ਸਰਕਾਰੀ ਹੈਲੀਕਾਪਟਰ ਨਾਲ ਸੰਬੰਧਿਤ ਸਵਾਲ ਪੁੱਛਣ ਕਰਕੇ ਮਾਨਿਕ ਗੋਇਲ, ਮਿੰਟੂ ਗੁਰੂਸਰੀਆ, ਲੋਕ ਆਵਾਜ਼ ਸਮੇਤ ਦਸ ਜਣਿਆਂ ਤੇ ਜੋ ਪਰਚਾ ਦਰਜ ਹੋਇਆ ਹੈ, ਉਸ ਦੇ ਵਿਰੋਧ ਵਿੱਚ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਹੁਣ ਇਸ ਦੇ ਵਿਰੋਧ ਵਿੱਚ ਪੰਜਾਬ ਦੀਆਂ ਕਈ ਸਮਾਜਿਕ ਜਥੇਬੰਦੀਆਂ ਵੀ ਸ਼ਾਮਿਲ ਹੋ ਗਈਆਂ ਹਨ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ Sc/Bc ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਵੀ ਰੋਸ ਪ੍ਰਗਟ ਕਰਦਿਆਂ ਸਮੂਹ ਮੋਰਚਾ ਆਗੂਆਂ ਵੱਲੋਂ ਪੱਤਰਕਾਰਾਂ ਦੇ ਸਮਰਥਨ ਦਾ ਐਲਾਨ ਕੀਤਾ ਹੈ ਤੇ ਚਾਰ ਜਨਵਰੀ ਨੂੰ ਚੰਡੀਗੜ੍ਹ ਵਿਖੇ ਹੋ ਰਹੇ ਰੋਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਣ ਦੀ ਗੱਲ ਆਖੀ ਹੈ। ਤੁਹਾਨੂੰ ਇਹ ਯਾਦ ਹੋਵੇਗਾ ਕਿ ਮੀਡੀਆ ਦੇ ਹੱਕ ਵਿੱਚ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਮਪੀ ਹੁੰਦੇ ਹੋਏ ਲੋਕ ਸਭਾ ਵਿੱਚ ਜੋ ਇਤਿਹਾਸਕ ਸਪੀਚ ਦਿੱਤੀ ਸੀ, ਆਓ ਪਹਿਲਾਂ ਉਹ ਸੁਣਦੇ ਹਾਂ, ਫਿਰ ਸੁਣਦੇ ਹਾਂ ਬਲਵਿੰਦਰ ਸਿੰਘ ਕੁੰਬੜਾ ਵੱਲੋਂ ਕੀਤਾ ਗਿਆ ਐਲਾਨ।
कि मीडिया इमरजेंसी जो लग गई है, इस पर सख्त से सख्त कार्रवाई होनी चाहिए और माननीय सुप्रीम कोर्ट ने आदेश दिया है कि छियासठ ए जो धारा है, उसके तहत फेसबुक पर बोलने पर को क्राइम नहीं माना जाना चाहिए मैडम। लेकिन पिछले दिनों सोशल मीडिया पर एक्टिविस्ट जो लोग हैं, उन पर पुलिस के अत्याचार की और तंग परेशान करने की खबरें आ रही हैं मैडम।
ਪੱਤਰਕਾਰਾਂ ਤੇ ਪਰਚਾ ਕੀਤਾ ਹੈ ਪੰਜਾਬ ਸਰਕਾਰ ਨੇ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਤੁਸੀਂ ਸਾਡਾ ਸਾਰੇ ਹੀ ਜਿਹੜਾ ਪ੍ਰੈਸ ਦਾ ਬਹੁਤ ਇੱਕ ਵੱਡਾ ਯੋਗਦਾਨ ਹੈ। Sc/Bc ਮਹਾਪੰਚਾਇਤ ਪੰਜਾਬ ਦਾ ਜਦੋਂ ਮੋਰਚਾ ਚੱਲ ਰਿਹਾ ਦੋ ਸਾਲ ਤੋਂ, ਇਹ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਸਾਡੇ ਪ੍ਰੈਸ ਵਾਲੇ ਭਾਈਚਾਰਾ, ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਤੁਹਾਡਾ ਕੰਮ ਕਾਰ ਕਰ ਰਹੇ ਹੋ। ਪਰ ਜਿਹੜਾ ਪ੍ਰੈਸ ਤੇ ਅੱਜ ਹਮਲਾ ਹੋਇਆ, ਪ੍ਰੈਸ ਨੂੰ ਦਬਾਇਆ ਜਾ ਰਿਹਾ, ਪ੍ਰੈਸ ਨੂੰ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ। ਜਿਹੜੀ ਪ੍ਰੈਸ ਮੀਡੀਆ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਸਮੇਂ-ਸਮੇਂ ਸਿਰ ਤੁਸੀਂ ਆਪਣੀ ਡਿਊਟੀ ਨਿਭਾਉਂਦੇ ਆ, ਚਾਹੇ ਕਿਤੇ ਕ੍ਰਾਈਮ ਹੋਏ, ਠੱਗੀ ਹੋਏ, ਮਰਡਰ ਹੋਏ, ਕਤਲ ਹੋਏ, ਰੇਪ ਹੋਏ, ਤੁਸੀਂ ਬਹੁਤ ਹੀ ਅਨੇਕਾਂ ਜਿਹੜੇ ਕੇਸ ਸੁਲਝਾਉਣ ਵਾਸਤੇ ਇੱਕ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ, ਰੋਲ ਹੈ ਤੇ ਤੁਹਾਡੇ ਵਾਸਤੇ ਦੁਨੀਆ ਅੱਜ ਬਹੁਤ ਜਿਹੜੀ ਹੈ ਤਾਰੀਫ ਕਰਦੀ ਹੈ ਤੇ ਤੁਹਾਡਾ ਬਹੁਤ ਹੀ ਵੱਡਾ ਇੱਕ ਸਹਾਰਾ ਹੁੰਦਾ ਹੈ, ਮੋਢਾ ਸਾਨੂੰ ਇਨਸਾਫ ਲੈਣ ਲਈ। ਜਿਹੜੇ ਅੱਜ ਨਿਰੰਤਰ ਪਰਚੇ ਹੋ ਰਹੇ ਨੇ ਪ੍ਰੈਸ ਵਾਲੇ ਭਰਾਵਾਂ ਦੇ, ਉਹਨਾਂ ਨੂੰ ਦਬਾਇਆ ਜਾਂਦਾ ਹੈ। ਜਿਹੜੇ ਅਹ ਇਹਦੇ 'ਚ ਜਿਹੜਾ ਰਿਕਾਰਡ ਕੱਢ ਕੇ, ਜਿਹੜਾ ਕਿ ਕਹਿੰਦੇ ਵੀ ਆਰਟੀਆਈ 'ਚ ਰਿਕਾਰਡ ਲੈ ਕੇ ਜੀ ਰਿਕਾਰਡ ਕੱਢਣ ਵਾਲੇ ਦੇ ਪਰਚਾ ਕਰਤਾ, ਪ੍ਰੈਸ ਤੇ ਪਰਚਾ ਕਰ ਜਾ, ਦਸ ਪੱਤਰਕਾਰਾਂ ਦੇ ਪਰਚਾ ਕਰਤਾ। ਬਹੁਤ ਸਾਰੀਆਂ ਅਨੇਕਾਂ ਉਦਾਹਰਨਾਂ ਇਹ ਤੋਂ ਪਹਿਲਾਂ ਵੀ ਹੈਗੀਆਂ। ਸਾਡੇ ਕੋਲੇ ਆਏ ਸੀ ਇੱਥੇ ਇੱਕ ਪੱਤਰਕਾਰ ਭਰਾ ਸਾਡਾ ਗੁਰਦੀਪ ਸਿੰਘ ਕਾਲੀ, ਜਿਹੜਾ ਪਾਇਲ ਤੋਂ ਹੈ, ਉਹਦੇ ਤੇ ਪਰਚਾ ਹੋਇਆ, ਉਹਨੂੰ ਜੇਲ੍ਹ 'ਚ ਭੇਜਿਆ ਗਿਆ, ਉਹ ਵੀ ਇਸੇ ਤਰ੍ਹਾਂ ਕੇਸ ਦਾ। ਜਦੋਂ ਸਰਕਾਰ ਦੀਆਂ, ਮੰਤਰੀਆਂ ਦੀਆਂ, ਐਮਐਲਏ ਦੀਆਂ ਨਾਕਾਮੀਆਂ ਦਿਖਾਉਣ ਵਾਸਤੇ ਤੁਸੀਂ ਖਬਰ ਲਾਉਂਦੇ ਆ, ਤਾਂ ਇਹ ਜਿਹੜੀ ਸਰਕਾਰ ਹੈ ਇਹ ਕਰਦੀ ਹੈ। ਤੇ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼ਾਇਦ ਆਪਣੀ ਕੁਰਸੀ ਤੇ ਬੈਠ ਕੇ, ਮੁੱਖ ਮੰਤਰੀ ਦੀ ਸੀਟ ਤੇ ਬੈਠ ਕੇ ਭੁੱਲ ਗਏ ਹੋਣ, ਇਹਨਾਂ ਨੇ ਸੰਸਦ ਸੰਸਦ ਦੇ ਆਪਣਾ ਲੋਕ ਸਭਾ 'ਚ ਇੱਕ ਬਿਆਨ ਦਿੱਤਾ ਸੀ ਵੀ ਜਿਹੜੀ ਇਸ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਜਿਹੜੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚੱਲਦੀਆਂ ਜਾਂ ਫਿਰ ਖਬਰਾਂ ਚੱਲਦੀਆਂ ਜਾਂ ਕਿਸੇ ਨੇ ਉਹ ਕਰਤਾ, ਇਹਦੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਇਹਦਾ ਦੀ ਆਪਣੀ ਮੰਗ ਹੈ। ਮੈਂ ਹੁਣ ਵੀ ਤੁਹਾਨੂੰ ਚਲਾਉਂਗੇ, ਤੁਸੀਂ ਨਾਲ ਚਲਾ ਦੇਣਾ, ਉਹ ਮੇਰੇ ਕੋਲ ਵੀਡੀਓ ਪਈ ਹੈ। ਪਰ ਮੁੱਖ ਮੰਤਰੀ ਸੀਟ ਤੇ ਬੈਠ ਕੇ ਉਹ ਆਪਣੀ ਜਿਹੜੀ ਗੱਲ ਸੰਸਦ 'ਚ ਕੀਤੀ ਸੀ, ਉਹ ਭੁੱਲ ਗਏ ਸ਼ਾਇਦ। ਸਾਡੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ, ਇਹ ਮੀਡੀਆ ਤੇ ਪ੍ਰੈਸ ਤੇ ਏਡਾ ਦਬਾਅ ਨਾ ਦਿੱਤਾ ਜਾਵੇ। ਜਿਹੜੀ ਪਹਿਲਾਂ ਸਰਕਾਰ ਬਣਾਈ ਹੈ, ਉਹ ਅਸੀਂ ਪ੍ਰੈਸ ਦੀ, ਮੀਡੀਆ ਦੇ, ਯੂਟਿਊਬਰਾਂ ਦੇ, ਇਹਨਾਂ ਦੇ ਜਰੀਏ ਕਰਕੇ ਹੀ ਬਾਨਵੇਂ ਐਮਐਲਏ ਮਿਲੇ ਸੀ। ਪਰ ਲੇਕਿਨ ਹੁਣ ਇਹੀ ਮੀਡੀਆ, ਇਹੀ ਪ੍ਰੈਸ ਹੈ, ਜਿਵੇਂ ਪਹਿਲਾਂ ਅਕਾਲੀ ਦਲ ਕਾਂਗਰਸ ਫਿਰਦੀ ਹੈ ਤੇ ਅੱਜ ਢੇਰਾਂ ਦੇ ਖੜਾ ਲਿਆ ਉਹਨਾਂ ਨੂੰ। ਇਸੇ ਤਰ੍ਹਾਂ ਦੋ ਹਜ਼ਾਰ ਸਤਾਈ ਚ ਮੈਨੂੰ ਲੱਗਦੀ ਤੁਹਾਡਾ ਆ ਇੱਕ ਵਧੀਆ ਲਿਖਿਆ ਵੀ ਪਹਿਲਾਂ ਬਹੁਤ ਉਮੀਦਾਂ ਰੱਖ ਕੇ ਝਾੜੂ ਲੈਂਦਾ ਸੀ, ਪਰ ਹੁਣ ਝਾੜੂ ਤੇ ਅੱਕੇ ਲੋਕ ਪੋਚਾ ਵੀ ਲਾਉਣ ਲਈ ਤਿਆਰ ਬੈਠੇ। ਦੋ ਹਜ਼ਾਰ ਸਤਾਈ ਚ ਜਿਹੜਾ ਪੋਚਾ ਲਾਣਗੇ, ਦੋ ਹਜ਼ਾਰ ਸਤਾਈ ਚ ਝਾੜੂ ਤੋਂ ਬਾਅਦ ਇੱਕ ਪੋਚਾ ਲੱਗਦਾ ਜਦੋਂ ਨਾ ਸਫਾਈ ਹੋਵੇ, ਤਾਂ ਉਹ ਲੋਕ ਲਿਆਉਣ ਨੂੰ ਤਿਆਰ ਬੈਠੇ। ਜਿਹੜਾ ਪੱਤਰਕਾਰ ਭਾਈਚਾਰੇ ਨੇ ਸਾਡਾ ਚਾਰ ਤਰੀਕ ਨੂੰ ਸਤਾਰਾਂ ਸੈਕਟਰ ਧਰਨਾ ਰੱਖਿਆ, ਉਹਦੇ 'ਚ ਅਸੀਂ ਵੱਧ ਤੋਂ ਵੱਧ ਸਾਡਾ ਐਸਸੀਬੀਸੀ ਮਹਾਂਪੰਚਾਇਤ ਪੰਜਾਬ ਦਾ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਵੱਲੋਂ ਪੂਰਾ ਸਾਡਾ ਵਫਦ ਤੇ ਪੂਰਾ ਸਾਡਾ ਭਾਈਚਾਰੇ ਨੂੰ, ਜਿਹੜਾ ਪੱਤਰਕਾਰ ਭਾਈਚਾਰੇ ਨੂੰ ਸਮਰਥਨ ਹੋਵੇਗਾ ਤੇ ਵੱਧ ਤੇ ਵੱਧ ਸਾਡੇ ਜਿਹੜੇ ਨਿਆਂ ਇਨਸਾਫ ਪਸੰਦ ਲੋਕ ਨੇ, ਪੱਤਰਕਾਰ ਭਾਈਚਾਰਾ ਵੀ, ਸਾਡੇ ਹੋਰ ਵੀ ਸੰਸਥਾ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਸਾਰੀਆਂ ਨੂੰ ਬੇਨਤੀ ਹੈ ਤੁਹਾਡੇ ਰਾਹੀਂ ਵੱਧ ਤੇ ਵੱਧ ਪਹੁੰਚਣ, ਤਾਂ ਕਿ ਪੱਤਰਕਾਰ ਭਰਾਵਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨ ਲਈ ਇਹ ਜਿਹੜੇ ਹੈ ਪਰਚੇ ਵੀ ਖਤਮ ਕੀਤੇ ਜਾਣ ਤੇ ਬਿਨਾਂ ਸ਼ਰਤ ਉਹਨਾਂ ਦਾ ਪਰਚਾ ਰੱਦ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।